ਜੀਵਨ, ਇਧਰ ਆ, ਗੱਲ ਸੁਣ ਮੇਰੀ।
ਹਾਏ ਹਾਏ, ਕੀ ਹੋ ਗਿਆ ਵਾ?
ਇਧਰ ਆ।
ਬੜੇ ਖਪੇ ਆਏ ਜੇ, ਹੈਂ?
ਖਪਣਾ ਖੁਪਣਾ ਕਾਹਦਾ ਵਾ? ਜਿਸ ਤਰ੍ਹਾਂ ਵੀ ਇਹ ਹੋ ਸਕਦਾ ਨਾ, ਆ ਕੁੜੀ ਨੂੰ ਕਹਿ ਵੀ ਆਪਣੇ ਘਰ ਬਹਿ ਜਾ, ਨੌਕਰੀ ਤੇ ਅਸੀਂ ਨਹੀਂ ਘਲਾਉਣੀ।
ਹੱਦ ਹੋ ਗਈ ਤੁਹਾਡੇ ਵਾਲੀ, ਤੁਹਾਨੂੰ ਕੀ ਹੋ ਗਿਆ ਵਾ? ਕੁੜੀ ਨੂੰ ਨੌਕਰੀ ਤੇ ਨਹੀਂ ਘਲਾਉਣਾ। ਮਸਾਂ ਮਸਾਂ ਤੇ ਨੌਕਰੀ ਮਿਲੀ ਆ, ਤੇ ਜੇ ਉਹਨੂੰ ਨੌਕਰੀ ਤੋਂ ਹਟਾ ਲਾਂਗੇ ਤੇ ਫੇਰ?
ਉਹ ਵੱਡਾ ਵੀਰ ਆਇਆ ਸੀ, ਬਾਹਰ 20-20 ਗੱਲਾਂ ਕਰਕੇ ਗਿਆ ਵਾ।
ਅੱਛਾ।
ਕਹਿਣ ਡਿਆ ਬੰਦੇ ਗੱਲਾਂ ਕਰਦੇ ਆ ਕਿ ਫਲਾਣੇ ਦੀ ਨੂੰਹ ਤਿਆਰ ਹੋ ਕੇ ਜਾਂਦੀ ਰੋਜ਼।
ਮੇਰੀ ਗੱਲ
ਕਹਿੰਦਾ ਮੇਰੀ ਪਿੰਡ 'ਚ ਬੇਇੱਜ਼ਤੀ ਹੋਣ ਡਈ ਆ।
ਹਾਏ, ਮੇਰੀ ਵੀ ਸੁਣ ਲਓ, ਕੋਈ ਬੇਇੱਜ਼ਤੀ ਨਹੀਂ ਕਰਦਾ, ਕੋਈ ਕੁਝ ਨਹੀਂ ਕਹਿੰਦਾ। ਦੱਸ ਹਾਂ, ਐਡੇ ਐਡੇ ਵੱਡੀਆਂ ਨੌਕਰੀਆਂ ਕੁੜੀਆਂ ਕਰਨ ਡਈਆਂ ਵਾ, ਹੈਂ? ਬੇਇੱਜ਼ਤੀ ਹੋਣ ਲੱਗੇ ਤੇ ਫਿਰ ਤੇ ਕੁੜੀਆਂ ਘਰੋਂ ਬਾਹਰ ਨਾ ਨਿਕਲਣ। ਉਹਨਾਂ ਨੂੰ ਨਾ ਚੰਗਾ ਨਹੀਂ ਲੱਗਾ ਵੀ ਸਾਡੀ ਨੂੰਹ ਨੌਕਰੀ ਕਰਦੀ ਆ। ਉਹਨਾਂ ਦਾ ਇਰਾਦਾ ਇਹ ਆ ਵੀ ਇਹਨਾਂ ਦੇ ਕਿਤੇ ਦਿਨ ਨਾ ਮੁੜ ਆਉਣ।
ਜਿਸ ਤਰ੍ਹਾਂ ਮਰਜ਼ੀ ਵੀ ਆ ਨਾ, ਜਿਹੜੀ ਗੱਲ ਵਾ ਨਾ, ਉਹ ਮੇਰੇ ਦਿਲ ਤੇ ਗਈ ਆ ਲੜ।
ਮੇਰੀ ਗੱਲ ਸੁਣੋ, ਤੁਹਾਡੇ ਭਰਾ ਦਾ ਤੇ ਕੰਮ ਹੀ ਇਹੋ ਵਾ ਵੀ ਬਿਨਾਂ ਵਜ੍ਹਾ ਤੋਂ ਆਣ ਕੇ ਬੋਲ ਕੇ ਤੇ ਗਾਂਹ ਜਾਂਦਾ ਵਾ, ਹੈਂ? ਜੇ ਅਸੀਂ ਚੰਗੇ ਮਾੜੇ ਦਿਨ ਆਪਣੇ ਆਪ ਕੱਟਣ ਡਏ ਆ, ਇਹਨਾਂ ਕੋਲ ਤਾਂ ਨਹੀਂ ਕੁਛ ਮੰਗਣ ਡੇ। ਜੇ ਕੁਛ ਮੰਗਣ ਚੱਲ ਜਾਓ ਨਾ ਤੇ ਸੌ ਸੌ ਗੱਲਾਂ ਸੁਣਾਉਂਦੀ ਇਹਦੀ ਜਨਾਨੀ, ਹੈਂ? ਤੇ ਜੇ ਅੱਜ ਸਾਡੀ ਨੂੰਹ ਧੀ ਨੂੰ ਨੌਕਰੀ ਮਿਲ ਗਈ ਆ, ਸਾਡੇ ਘਰ ਦੇ ਕਿਤੇ ਦਿਨ ਮੁੜ ਆਉਣਗੇ, ਉਹਨਾਂ ਕੋਲ ਜਰਿਆ ਨਹੀਂ ਜਾਣ ਡਿਆ। ਮੈਨੂੰ ਸਾਰਾ ਪਤਾ ਵਾ, ਜੋ ਤੁਹਾਡਾ ਭਰਾ ਚਾਹੁੰਦਾ ਵਾ ਨਾ, ਮੈਂ ਸਭ ਕੁਝ ਜਾਣਦੀ ਆ, ਪਰ ਮੈਂ ਵੀ ਇਹ ਕੰਮ ਨਹੀਂ ਜੇ ਹੋਣ ਦੇਣਾ।
ਯਾਰ ਮੇਰੀ ਗੱਲ ਸੁਣ, ਭਰਾ ਐਡਾ ਵੀ ਮਾੜਾ ਨਹੀਂਗਾ, ਵੇਲੇ ਕੁ ਵੇਲੇ ਸਾਡੀ ਮਦਦ ਕਰਦਾ ਵਾ।
ਆਹੋ, ਥੱਲੇ ਲਾ ਕੇ ਰੱਖਣਾ ਚਾਹੁੰਦਾ ਨਾ ਸਾਨੂੰ, ਤਾਂ ਹੀ ਕਹਿੰਦਾ ਵੀ ਨੂੰਹ ਨੂੰ ਨੌਕਰੀ ਤੋਂ ਹਟਾ ਲਾ। ਮੇਰੀ ਗੱਲ ਸੁਣ ਲਓ, ਕਿੱਡੀਆਂ ਕਿੱਡੀਆਂ ਸਾਡੀਆਂ ਡਾਕਟਰ ਬਣੀਆਂ ਕੁੜੀਆਂ, ਪਾਇਲਟ ਬਣੀਆਂ ਕੁੜੀਆਂ, ਕੀ ਨਹੀਂ ਕਰਦੀਆਂ? ਤੇ ਜੇ ਸਾਡੀ ਨੂੰਹ ਵਿਚਾਰੀ ਸਕੂਲੇ ਪੜ੍ਹਾਉਣ ਚਲ ਗਈ ਆ ਤੇ ਬੜੀ ਤੰਗੀ ਹੋਈ ਇਹਨਾਂ ਨੂੰ।
ਗੱਲ ਪੜ੍ਹਾਉਣ ਦੀ ਨਹੀਂ ਨਾ, ਗੱਲ ਜਿਹੜੀ ਪਿੰਡ 'ਚ ਗੱਲਾਂ ਉੱਡਣ ਡੀਆਂ ਨਾ, ਬੜੀਆਂ ਖਰਾਬ ਜੀਆਂ ਵਾ।
ਉਹ ਕਿਹੜੀਆਂ ਗੱਲਾਂ ਉੱਡਣ ਡੀਆਂ ਵਾ? ਕਿਤੇ ਗੱਲ ਨਹੀਂ ਉੱਡੀ ਕੋਈ ਵੀ। ਇਹ ਤੁਹਾਡੇ ਮੂੰਹ ਭਰਾ ਦੇ ਜ਼ੁਬਾਨੀ ਆ ਨਾ ਵੀ ਗੱਲਾਂ ਉੱਡਣ ਡੀਆਂ ਵਾ। ਸਿਆਣਾ ਬਿਆਣਾ ਵਾ, ਮੈਨੂੰ ਤੇ ਕਹਿੰਦਿਆਂ ਵੀ ਸ਼ਰਮ ਆਉਂਦੀ ਆ ਵੀ ਆਪ ਹੀ ਕਹਿਣਾ ਚਾਹੀਦਾ ਵੀ ਜਿੱਦਾਂ ਦੀ ਆਪਣੀ ਨੂੰਹ ਧੀ ਹੋਵੇ, ਉਦਾਂ ਦੀ ਅਗਲੇ ਨੂੰ ਸਮਝਣਾ ਚਾਹੀਦਾ ਵਾ। ਹੈਂ, ਇੰਨੀ ਗੱਲ ਦੀ ਕਹਿਣੀ ਬਣਦੀ ਸੀਗੀ ਵੀ ਤੁਹਾਡੀ ਨੂੰਹ ਦੀਆਂ ਗੱਲਾਂ ਉੱਡਣ ਡੀਆਂ? ਹੱਦ ਹੋ ਗਈ ਆ। ਮੈਨੂੰ ਨੀ ਆਹ ਕੰਮ ਚੰਗਾ ਲੱਗਾ।
ਪਿੰਦਰ ਗਿਆ ਸੀ ਕਿਤੇ ਉੱਥੇ ਅੱਡੇ ਨੂੰ, ਉੱਥੇ ਦੱਸਣ ਡਏ ਸੀ, ਲੈ ਭਰਜਾਈ ਤੇਰੀ ਰੋਜ਼ ਜਾਂਦੀ ਸ਼ਹਿਰ ਨੂੰ, ਇਹੋ ਜਿਹੀਆਂ ਗੱਲਾਂ ਕਰਦਾ ਸੀ।
ਸ਼ਹਿਰ ਨੂੰ ਕਿ ਜਾਂਦੀ ਆ, ਆਪਣੇ ਰੁਜ਼ਗਾਰ ਤੇ ਲੱਗੀ ਆ, ਮਾਲਕ ਨੇ ਰੁਜ਼ਗਾਰ ਦਿੱਤਾ ਵਾ। ਤੁਸੀਂ ਨਾ ਐਵੇਂ ਕਿਸੇ ਦੀਆਂ ਗੱਲਾਂ ਚ ਆਣ ਕੇ ਤੇ ਆਪਣੇ ਘਰ ਦਾ ਕੰਮ ਨਾ ਖਰਾਬ ਕਰੋ। ਮੈਂ ਤੇ ਆਪਣੀ ਸ਼ਰਨ ਨੂੰ ਨਾ ਨਹੀਂ ਹਟਾਉਣਾ ਨੌਕਰੀ ਤੋਂ, ਉਹਨੇ ਤੇ ਜਾਣਾ ਜੇ।
ਉਹ ਮੇਰੀ ਗੱਲ ਸੁਣ ਲਾ, ਉਹਨੂੰ ਕਹਿ ਅਰਮਾਨ ਨਾਲ ਘਰ ਬਹਿ ਜਾ, ਮੈਂ ਕਿਤੇ ਮਾੜੇ ਮੋਟੇ ਕੰਮ ਤੇ ਹੋਰ ਲੱਗ ਜਾਣਾ।
ਮੇਰੀ ਗੱਲ ਸੁਣੋ, ਵੇਖ ਲਓ, ਕਿਸਮਤ ਮੌਕਾ ਬਾਰ-ਬਾਰ ਨਹੀਂ ਦਿੰਦੀ। ਤੁਸੀਂ ਕਿਸੇ ਦੀ ਚੁੱਕਣਾ ਚ ਆਣ ਕੇ ਇਹ ਕੰਮ ਨਾ ਕਰੋ। ਤੇ ਕੁੜੀ ਨੂੰ ਮਸਾਂ ਹੀ ਨੌਕਰੀ ਮਿਲੀ ਆ, ਅੱਜ ਕੱਚਿਆਂ ਚ ਵਾ, ਕੱਲ ਨੂੰ ਪੱਕਿਆਂ ਚ ਵੀ ਹੋ ਜਾਣਾ ਵਾ। ਤੇ ਆਹ ਰੱਬ ਦਾ ਵਾਸਤਾ ਜੇ, ਨਾ ਇਹ ਕੰਮ ਕਰੋ ਤੇ ਉਹਨੂੰ ਲੱਗੀ ਰਹਿਣ ਦਿਓ ਵਿਚਾਰੀ ਨੂੰ।
ਕਦੀ ਤੁਹਾਡੇ ਬੂਹੇ ਗਾੜੀ ਮਿੱਟੀ ਪੈਣ ਵਾਲੀ ਆ, ਆਊਂ ਆ ਜਾਊਂ ਆ, ਉਹ ਆ ਜੇ ਆ।
ਉਹ ਕਰਨ ਦੋ।
20-20 ਗੱਲਾਂ ਕਰਕੇ ਗਿਆ ਵਾ।
ਉਹਨਾਂ ਦਾ ਕੰਮ ਗੱਲਾਂ ਕਰਨੀਆਂ, ਪਰ ਤੁਸੀਂ ਵੀ ਝੱਟ ਮਗਰ ਲੱਗ ਜਾਂਦੇ ਜੇ। ਤੁਸੀਂ ਆਪਣੇ ਦਿਮਾਗ ਤੋਂ ਸੋਚਿਆ ਕਰੋ।
ਇਹ ਨਹੀਂ ਨਾ ਗੱਲ, ਜੇ ਮੈਂ ਨਿੱਕਾ ਵਾਂ ਤੇ ਮੈਂ ਗਾੜੀ ਬੋਲਦਾ ਨਹੀਂ ਤੇ ਫਿਰ ਮੇਰਾ ਨਜਾਇਜ਼ ਫਾਇਦਾ ਹੁੰਦਾ ਨਾ।
ਮੇਰੀ ਗੱਲ ਸੁਣੋ, ਲੰਬੜਾਂ ਦੀ ਨੂੰਹ ਵਾ ਨਾ, ਕਿੰਨੇ ਚਿਰ ਦੀ ਸਕੂਲੇ ਲੱਗੀ ਆ, ਉਹਨੂੰ ਕਿਸੇ ਨੇ ਡਾਂਗ ਮਾਰ ਲਈ ਆ, ਹੈਂ?
ਪੜ੍ਹਿਆ ਲਿਖਿਆ ਧੀ ਪੁੱਤ ਹੋਵੇ ਸਹੀ, ਨਾਲੇ ਇੱਜ਼ਤ ਵੱਧਦੀ ਆ ਪਿੰਡ ਵਿੱਚ। ਤੁਸੀਂ ਕਿੱਦਾਂ ਸੋਚ ਲਿਆ ਕਿ ਉਹਨੂੰ ਗੱਲਾਂ ਕਰਦੇ ਆ ਲੋਕੀ? ਅਸੀਂ ਗੱਲਾਂ ਕਰਨ ਵਾਲੇ ਦੀ ਜ਼ੁਬਾਨ ਨਾ ਖਿੱਚ ਦਾਂਗੇ?
ਜੀਵਨ, ਹੁਣ ਨਾ ਗੱਲ ਕੋਈ ਕਰੀਂ, ਥੋੜਾ ਜਿਹਾ ਨਾ ਦਿਮਾਗ ਨੂੰ ਰੈਸਟ ਮਿਲ ਲੈਣ ਦੇ।
ਚੱਲ ਕੋਈ ਨਹੀਂ, ਤੁਸੀਂ ਰੈਸਟ ਕਰੋ ਜਾ ਕੇ।
ਆਹੋ, ਤੇ ਹੁਣ ਫਾਲਤੂ ਗੱਲ ਨਾ ਕੋਈ ਕਰੀਂ ਮੇਰੇ ਨਾਲ।
ਉਹ ਨਹੀਂ ਕਰਦੀ।
ਆਹੋ।
ਹਾਏ ਹਾਏ ਰੱਬਾ, ਵੇਖਿਆ ਈ, ਉਹੋ ਹੀ ਕੰਮ ਕਰਤਾ ਨਾ ਜਿਹਦਾ ਡਰ ਸੀਗਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਮੇਰੀ ਨੂੰਹ ਨੌਕਰੀ ਕਰਦੀ ਨਾ ਕੋਈ ਜਰੀ ਨਹੀਂ ਗੀ ਜਾਣੀ। ਹੈਂ, ਕਿੱਦਾਂ ਵੇ ਆਣ ਕੇ ਤੇ ਦਿਮਾਗ ਤੇ ਹੈਵੀ ਹੋ ਕੇ ਗਿਆ ਵੀ ਆਹ ਗੱਲ ਏਦਾਂ ਵਾ, ਆਹ ਗੱਲ ਏਦਾਂ ਵਾ। ਦੱਸ ਲੋਕਾਂ ਨੇ ਗੱਲਾਂ ਕਿਉਂ ਕਰਨੀਆਂ? ਉਹ ਵਿਚਾਰੀ ਕਿਤੇ ਕੰਮ ਲੱਗੀ ਆ ਕਿ ਜਾਂ ਵਿਚਾਰੀ ਫਿਰਨ ਜਾਂਦੀ ਆ? ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਸੜ ਕੇ ਹੀ ਮਰ ਜਾਣਾ ਇਹਨਾਂ ਨੇ, ਤੇ ਇਹਨਾਂ ਨੇ ਕਿੱਥੋਂ ਜਰਨਾ ਵਾ, ਵੀ ਇਹਨਾਂ ਦੇ ਵੀ ਦਿਨ ਕਿਤੇ ਚੰਗੇ ਆ ਜਾਣ। ਪਰ ਕੋਈ ਨਹੀਂ, ਜਿੱਦਾਂ ਵੀ ਆ ਨਾ, ਮੈਂ ਪੂਰਾ ਸਟੈਂਡ ਲੈਣਾ ਵਾ। ਮੈਂ ਆਪਣੀ ਨੂੰਹ ਨੂੰ ਨੌਕਰੀ ਕਰਾਉਣੀ ਕਰਾਉਣੀ ਆ। ਵੇਖਨੇ ਆ ਨਾ ਕੀ ਕਰ ਲੈਂਦੇ ਆ ਸਾਰੇ। ਹੱਦ ਹੋ ਗਈ ਇਹਨਾਂ ਵਾਲੀ। ਅਸਲ ਵਿੱਚ ਸਾੜਾ ਤੇ ਇਸ ਗੱਲ ਦਾ ਵਾ ਵੀ ਇਹਨਾਂ ਨੂੰ ਪੁੱਛਿਆ ਨੀਗਾ, ਇਹਨਾਂ ਨੂੰ ਅੱਗੇ ਨੀਗਾ ਲਾਇਆ। ਜੇ ਜਾ ਕੇ ਤਰਲੇ ਕਰਦੇ ਨਾ, ਭੈਣ ਜੀ, ਭਾਜੀ, ਮੇਰੀ ਨੂੰਹ ਨੂੰ ਨੌਕਰੀ ਮਿਲੀ ਹੈ, ਕਰਨ ਡਈ ਹੈ ਕਿ ਨਾ, ਫੇਰ ਖੁਸ਼ ਹੋਣਾ ਸੀ ਨਾ ਇਹਨਾਂ ਨੇ। ਹੁਣ ਸਾਰੀ ਉਮਰ ਇਹਨਾਂ ਦੀਆਂ ਮੰਨੀ ਜਾਣੀਆਂ ਵਾ। ਕੋਈ ਗੱਲ ਨਹੀਂ, ਰੱਬ ਸਾਰਿਆਂ ਦਾ ਵਾ, ਇਹਨਾਂ ਕੱਲਿਆਂ ਦਾ ਨੀਗਾ।
ਮੰਮੀ ਨੂੰ ਆਨੀ ਆ ਕਿ ਡੈਡੀ ਰੋਟੀ ਮੰਗਣ ਡਏ ਤੇ ਤੁਸੀਂ ਉਹਨਾਂ ਨੂੰ ਫੜਾ ਦਿਓ। ਮੰਮੀ!
ਹਾਂ ਪੁੱਤ।
ਆ ਇੱਧਰ ਆਇਓ ਹਾਂ।
ਦੱਸ।
ਸਾਰਾ ਕੁਝ ਬਣ ਗਿਆ ਵਾ, ਚੌਲ ਵੀ ਬਣ ਗਏ ਨੇ, ਦਾਲ ਵੀ ਬਣ ਗਈ। ਮੈਂ ਫੁਲਕੇ ਪਕਾਉਣ ਡਈ, ਡੈਡੀ ਮੰਗਣ ਡਏ ਤੇ ਤੁਸੀਂ ਉਹਨਾਂ ਨੂੰ ਫੜਾ ਦਿਓ ਹਾਂ।
ਨਾ ਪੁੱਤ, ਡੈਡੀ ਤੇਰੇ ਤਾਂ ਘਰ ਹੀ ਨਹੀਂ ਗਏ ਹੈਗੇ।
ਮੰਮੀ ਹੁਣੇ ਤੇ ਮੈਨੂੰ ਕਹਿਣ ਡਏ ਕਿ ਪੁੱਤ ਮੈਨੂੰ ਭੁੱਖ ਲੱਗੀ, ਰੋਟੀ ਪਕਾ, ਤੇ ਮੈਂ ਉਹਨਾਂ ਕਰਕੇ ਰੋਟੀਆਂ ਪਕਾਉਣ ਲੱਗ ਪਈ ਆ ਕਿ ਚੱਲ ਖਾ ਲੈਣਗੇ।
ਹੁਣੇ ਵੇਖਿਆ ਸੀ ਗੇਟ ਅੱਗੇ ਖਲੋਤੇ ਕਿਸੇ ਦੇ ਲਾਗੇ। ਜੇ ਮੈਂ ਹੁਣ ਗਈ ਆ ਤਾਂ ਹੁਣ ਉੱਥੇ ਹੈ ਹੀ ਨਹੀਂ, ਖਰੇ ਕਿਸੇ ਦੇ ਨਾਲ ਚਲ ਗਏ ਨੇ।
ਵੇਖ ਲਓ ਮੰਮੀ ਇਹਨਾਂ ਦੇ ਕੰਮ, ਕਿਸੇ ਨੂੰ ਕੰਮੇ ਡਾਹ ਕੇ ਤੇ ਆਪ ਕਿਸੇ ਦੇ ਨਾਲ ਚੱਲ ਜਾਂਦੇ। ਉੱਥੇ ਹੁਣ ਭਾਵੇਂ ਸ਼ਾਮਾਂ ਪਾ ਆਉਣ, ਇਹਨਾਂ ਨੇ ਕਿਹੜਾ ਛੇਤੀ ਵਾਪਸ ਆ ਜਾਣਾ ਹੁੰਦਾ ਵਾ, ਜਿੱਥੇ ਗੱਲੀਂ ਪੈ ਜਾਣ।
ਏਦਾਂ ਕਰ ਹਾਂ, ਆਪ ਖਾ ਲਓ, ਜਦੋਂ ਡੈਡੀ ਆਊਗਾ ਉਦੋਂ ਫੇਰ ਗਰਮ ਗਰਮ ਲਾ ਦਾਂਗੇ, ਫਿਰ ਕੀ ਹੈ।
ਚਲੋ ਫਿਰ ਤੁਸੀਂ ਪਿੰਦਰ ਨੂੰ ਫੜਾਓ ਤੇ ਨਾਲੇ ਆਪ ਖਾ ਲਓ, ਫਿਰ ਉਹਨਾਂ ਲਈ ਬਾਅਦ ਵਿੱਚ ਲਾ ਲਾਂਗੇ। ਸਗੋਂ ਮੰਮੀ ਖਾ ਜਾਂਦੇ ਨਾ ਤੇ ਚੰਗਾ ਸੀ, ਉੱਥੇ ਕੀ ਪਤਾ ਹੁਣ ਇਹਨਾਂ ਨੂੰ ਕਿੰਨਾ ਟਾਈਮ ਲੱਗ ਜਾਣਾ ਵਾ।
ਚੱਲ ਕੋਈ ਨਹੀਂ ਪੁੱਤ, ਹੁਣ ਇਹ ਤਾਂ ਨਹੀਂ ਨਾ ਗਿਆਂ ਦਾ ਪਤਾ, ਟਾਈਮ ਵੱਧ ਘੱਟ ਵੀ ਲੱਗ ਸਕਦਾ।
ਚਲੋ ਲੈ ਹੋ ਲੈ ਰੋਟੀ, ਮੈਂ ਸਗੋਂ ਆਵਾਜ਼ ਦੇਣ ਹੀ ਲੱਗਾ ਮੰਮੀ ਤੁਹਾਨੂੰ।
ਮੈਨੂੰ ਪਤਾ ਸੀ ਮੇਰੇ ਪੁੱਤ ਨੂੰ ਭੁੱਖ ਲੱਗੀ ਹੋਣੀ।
ਅੱਛਾ, ਚੌਲ ਬਣਾਏ ਨੇ?
ਆਹ।
ਚਲੋ ਵਧੀਆ ਕੀਤਾ ਜੀ। ਡੈਡੀ ਨੂੰ ਦੇ ਦੇਣੀ ਸੀ।
ਵੇ ਨਵ ਨੂੰ ਤਾਂ ਮੈਂ ਦੱਸਿਆ ਨਹੀਂ ਆ, ਉਹ ਤੇ ਗਏ ਆ ਮਨਜਿੰਦਰ ਦੇ ਘਰ।
ਅੱਛਾ।
ਉਹ ਜਿਹੜੀ ਗੱਲ ਮੈਨੂੰ ਤੂੰ ਕਹੀ ਸੀ ਨਾ, ਮੈਂ ਉਦਾਂ ਹੀ ਫਿਰ ਤੇਰੇ ਪਿਓ ਨੂੰ ਸਮਝਾਇਆ ਸੀ। ਆਂਦਾ ਮੈਂ ਜਾ ਕੇ ਮਨਜਿੰਦਰ ਨਾਲ ਕਰਨਾ ਤੇ ਕੋਈ ਨਹੀਂ ਉਹਨੂੰ ਡੱਕਣਾ ਵਾ।
ਚਲੋ ਵਧੀਆ ਕੀਤਾ। ਤੇ ਨਵਦੀਪ ਹੈ ਕਿੱਥੇ ਜੇ ਹੁਣ?
ਉਹ ਰਸੋਈ 'ਚ ਰੋਟੀਆਂ ਪਕਾਉਣ ਡਈ ਆ। ਉਹਦੇ ਲਾਗੇ ਤੇ ਮੈਂ ਨਾਂ ਹੀ ਨਹੀਂ ਲਿਆ, ਮੈਂ ਕਿਹਾ ਇਹਨੂੰ ਬੜਾ ਉਹਦਾ ਲੱਗਦਾ ਉਹ ਜੀਵਨ ਦਾ।
ਆ ਤੇ ਕਰਿਓ ਨਾ ਉਹਦੇ ਲਾਗੇ ਗੱਲ।
ਨਾ।
ਇਹ ਬਹੁਤਾ ਉਹਨਾਂ ਦਾ ਪੱਖ ਪੂਰਦੀ ਏ।
ਉਹ ਕੋਈ ਗੱਲ ਨਹੀਂ ਪੁੱਤ, ਨਿਆਣੀ ਹੈ ਨਾ, ਜਦੋਂ ਸਿਆਣੀ ਹੋ ਜਾਊਗੀ ਇਹਨੂੰ ਆਪੇ ਪਤਾ ਲੱਗ ਜਾਣਾ।
ਉਹ ਨਹੀਂ ਮੰਮੀ, ਉਹ ਅਗਲੇ ਕੋਈ ਸਮਝਦੇ ਹੈ ਨਹੀਂ ਕਿਤੇ।
ਫੇਰ?
ਆਹੋ, ਇਹ ਜਾਣ ਕੇ ਹੀ।
ਚੱਲ ਕੋਈ ਗੱਲ ਤੂੰ ਵੀ ਲੈ ਕੇ ਜਦੋਂ ਜੀ ਕਰਦਾ ਤੁਰ ਨਾ ਪਿਆ ਕਰ।
ਅਗਲੇ ਦੇ ਵਿੱਚ ਵਿੱਚ ਵੜਨਾ। ਉਹ ਮੰਮੀ, ਮੈਂ ਤੇ ਉਦਾਂ ਚੱਲ ਲੈ ਗਿਆ।
ਮੈਂ ਥੋੜਾ ਜਿਹਾ ਆਪਣੀਆਂ ਗੱਲਾਂ 'ਚ ਨੂੰ ਲਿਆਉਂਦੇ, ਪਰ ਇਹ ਤੇ ਉਹ ਬੰਨੇ ਆਉਂਦੀ ਹੈ ਨਹੀਂ।
ਇਹਨੂੰ ਕੀ ਲੋੜ ਈ? ਇਹਨੂੰ ਓਦਾਂ ਬਗਾਨੇ ਚੰਗੇ ਲੱਗਦੇ।
ਆਹੋ, ਖਾਣ ਪੀਣ ਨੂੰ ਤੈਨੂੰ ਮਿਲਣ ਡਿਆ ਤੇ ਤੂੰ ਆਪਣੇ ਦਾ ਸਗੋਂ ਗੁਣ ਗਾ, ਉਹਨਾਂ ਦਾ ਫੇਰ ਸੋਚਦੀ ਏ।
ਤੇ ਲਿਆਵਾਂ? ਫੁਲਕੇ ਲਿਆਵਾਂ?
ਲਿਆਓ ਲਿਆਓ ਤੁਸੀਂ, ਕੋਈ ਨਹੀਂ।
ਤੇ ਦਾਲ ਦਾ ਵੇਖੀ ਲੂਣ ਲਾਣ ਠੀਕ ਆ?
ਕੋਈ ਨਹੀਂ, ਮੈਂ ਤੁਹਾਨੂੰ ਆਵਾਜ਼ ਦੇ ਦਾਂਗਾ ਜੇ ਕਿਸੇ ਚੀਜ਼ ਦੀ ਕਮੀ ਹੋਏਗੀ ਤੇ।
ਚੱਲ ਆਵਾਜ਼ ਦੇ ਦੀ ਪੁੱਤ ਫਿਰ, ਹੈਂ।
ਕੋਈ ਨਹੀਂ, ਕੋਈ ਨਹੀਂ।
ਪਿੰਦਰ ਦੀ ਮਾਂ, ਇੱਧਰ ਆ।
ਪੁੱਛਾਂ ਭਲਾ ਕੀ ਗੱਲ ਉੱਥੇ ਹੋਈ ਹੈ?
ਆਏ ਹਾਏ।
ਦੱਸੋ, ਜਿੱਧਰ ਗਏ ਕੋਈ ਹੋਈ ਗੱਲ?
ਮੈਂ ਕਿਹਾ ਇਹੋ ਜਿਹੀ ਠੰਡ ਪਾ ਕੇ ਆਇਆ ਨਾ ਮਨਜਿੰਦਰ ਨੂੰ ਅੱਜ ਮੈਂ।
ਹਾਂ।
ਹਾਂ, ਹੁਣ ਕਾਲਜ ਨਹੀਂ ਘੱਲਦਾ ਉਹਨੂੰ।
ਅੱਛਾ।
ਹਾਂ।
ਚੱਲ ਵਧੀਆ।
ਮੈਂ ਗਿਆ ਤੇ ਪਾਥੀਆਂ ਚੁੱਕਣ ਡਿਆ ਜਾਂਦਿਆਂ ਨੂੰ।
ਹਾਏ ਹਾਏ।
ਮੈਂ ਕਿਹਾ ਤੈਨੂੰ ਸ਼ਰਮ ਨਹੀਂ ਆਉਂਦੀ ਥੋੜੀ ਬਹੁਤੀ? ਮੈਂ ਬੜੀ ਬੇਇੱਜ਼ਤੀ ਕੀਤੀ ਫਿਰ।
ਦੱਸ ਉਹਨੂੰ ਕੀ ਹੋਇਆ ਵਾ? ਚੰਗੀ ਭਲੀ ਹੈਗੀ।
ਬੋਲਿਆ ਨਹੀਂ। ਮੈਂ ਚੰਗੀ ਭਲੀ ਸੰਢ ਵਰਗੀ, ਤੂੰ ਮਰਨ ਡਿਆ ਵਾ।
ਉਹ ਡਰਦਾ ਵਾ, ਡਰਦਾ ਹੀ ਕਰੀ ਜਾਂਦਾ ਵਾ ਕੰਮ, ਹੋਰ ਨਹੀਂ ਕੋਈ ਗੱਲ ਵੀ।
ਜਿੱਦਾਂ ਤੂੰ ਕਿਹਾ ਸੀ ਨਾ, ਉਦਾਂ ਹੀ ਹੋਊਗਾ ਹੁਣ, ਫਿਕਰ ਨਾ ਕਰ ਕਿਸੇ ਗੱਲ ਦਾ।
ਮੇਰੇ ਕੋਲ ਇਹਨਾਂ ਦੇ ਚੱਜ ਨਾਲ ਜਲੂਸ ਕੱਢ ਕੇ ਆਉਣਾ, ਇਹਨਾਂ ਦੇ ਕੋਈ ਆਂਢ ਗੁਆਂਢ ਲਾਗੋਂ ਵੀ ਵੇਖ ਲੈਂਦਾ।
ਨਹੀਂ, ਸਾਡੇ ਕੋਲ ਪੈਸੇ ਹੈ ਨਹੀਂ, ਸਾਨੂੰ ਤੰਗੀਆਂ ਬੜੀਆਂ ਨੇ ਫਲਾਣ। ਮੈਂ ਤੂੰ ਤੇ ਮਰ ਜਾਣਾ ਤੁਹਾਡੀ ਤੇ, ਮੈਂ ਨੀਤ ਹੀ ਮਾੜੀ ਤੁਹਾਡੀ।
ਹੈਨੀ ਵਰਤ ਗਈ ਆ, ਜਿਹੜੇ ਬੰਦੇ ਨੂੰ ਹੈਨੀ ਵਰਤ ਜਾ ਉਹਦੀ ਏਦਾਂ ਹੀ ਲੰਘ ਜਾਂਦੀ।
ਮੈਂ ਕਿਹਾ ਤੂੰ ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਆ, ਅੱਜ ਹੀ ਗੱਲ ਕਰ, 10 ਲੱਖ ਚਾਹੀਦਾ, 20 ਲੱਖ ਚਾਹੀਦਾ, ਤੈਨੂੰ ਕਰਜ਼ਾ ਲੈ ਦਿੰਨੇ ਆ।
ਆਹੋ।
ਤੇ ਨਹੀਂ ਨਹੀਂ, ਹੱਥ ਹੀ ਜੋੜੀ ਜਾਂਦਾ ਅੱਗੋਂ, ਕਰਜ਼ਾ ਤਾਂ ਮੈਂ ਲੈਣਾ ਨਹੀਂ ਨਾ।
ਅੱਛਾ।
ਤੇ ਕਰ ਲਾ, ਮੈਂ ਕਿਹਾ ਐਸ਼, ਫਿਰ ਨਹੀਂ ਲੈਣਾ ਤੇ ਏਦਾਂ ਹੀ ਮਰੇਗਾ ਸਾਰੀ ਉਮਰ।
ਮਰਨ ਦੋ। ਨਹੀਂ ਕੀ ਲੋੜ ਆ ਪਾਥੀਆਂ ਪੱਥਣ ਦੀ, ਹੁਣ ਕਿਹੜਾ ਜ਼ਮਾਨਾ ਰਹਿ ਗਿਆ? ਇਹ ਅਜੇ ਵੀ ਪਾਥੀਆਂ ਪੱਥੀ ਜਾਂਦੀ ਆ, ਚੁੱਪ ਕਰਕੇ ਗੈਸ ਬਾਲਣ, ਸਾਰਾ ਕੁਝ ਕੋਲ ਵਾ, ਓਦਾਂ ਆਦਤ ਵਾ ਭੁੱਖ ਖਲਾਰਨ ਦੀ ਪੈ ਗਈ ਏ।
ਉਹ ਮੈਂ ਤਾਂ ਬਥੇਰੀ ਬੇਇੱਜ਼ਤੀ ਕਰਨਾ ਵਾ, ਪਰ ਉਹਨਾਂ ਨੂੰ ਲੱਗਦੀ ਨੀ ਗੀ।
ਲੱਗਣੀ ਉਹਨਾਂ ਨੂੰ ਕਿੱਥੇ, ਢੀਠ ਪਤਾ ਕਿੰਨੇ ਨੇ।
ਕੋਈ ਨਹੀਂ, ਹੁਣ ਜਦ ਦੱਸੂਗਾ ਉਹਨੂੰ ਜਾ ਕੇ।
ਜੇ ਕਿਤੇ ਹੁਣ ਫੋਨ ਫਾਨ ਆਊਗਾ ਨਾ ਤੇ ਚੱਜ ਨਾਲ ਕੰਨ ਖਿੱਚਿਓ ਇਹਨਾਂ ਦੇ।
ਤੂੰ ਫਿਕਰ ਨਾ ਕਰ, ਵਹੁਟੀ ਤੇ ਨਹੀਂ ਜਾਂਦੀ ਕਾਲਜ, ਇੰਨਾ ਕੁ ਕੰਮ ਤੇ ਮੈਂ ਕਰ ਆਇਆ ਵਾਂ।
ਚੱਲ ਵਧੀਆ ਕੀਤਾ। ਨਾ ਉਹ ਇੱਥੇ ਵੀ ਸਹਿਜੇ ਬੋਲੋ, ਸਾਡੀ ਨਾ ਸੁਣ ਲੈ, ਉਹ ਬੜੀ ਛੇਤੀ ਉਹਨਾਂ ਦਾ ਦੁੱਖ ਕਰਦੀ ਆ।
ਤੇ ਗਾੜੀ ਫਿਰ ਵੇਖ ਲਾਂਗੇ। ਇਹਨੂੰ ਦੁੱਖ ਉਹ ਜ਼ਿਆਦਾ ਹੀ ਲੱਗਦਾ ਵਾ, ਇਹਨੂੰ ਸਾਰਾ ਕੁਝ ਮਿਲ ਨਹੀਂ ਡਿਆ, ਇਹਨੂੰ ਪਚਦਾ ਨਹੀਂਗਾ।
ਜੇ ਕਿਤੇ ਜਾਈਦਾ ਵਾ ਤੇ ਏਦਾਂ ਵਾ ਆਦਾ ਵਾ, ਜੀਵਨ ਦੀ ਆਦਤ ਲਾਗੇ ਆਣ ਕੇ ਖਲੋ ਜਾਂਦੀ, ਨਾ ਕਿਸੇ ਨੂੰ ਦੱਸਣ ਜੋਗੇ ਵੀ ਇਹ ਸਾਡੇ ਆਪਣੇ ਨੇ। ਜਲੂਸ ਤਾਂ ਕੱਢਿਆ ਹੁੰਦਾ ਦਿਵਾਲੇ ਤੇ, ਕਿਤੇ ਟਾਕੀ ਚੱਜ ਦੀ ਨਹੀਂ ਹੁੰਦੀ ਇਹਨਾਂ ਦੇ।
ਬੰਦਾ ਕਿਹੜਾ ਲੀੜਾ ਲੱਤਾ ਚੱਜ ਦਾ ਪਾਲੇ ਜਦੋਂ ਕਿਤੇ ਆਉਣਾ ਜਾਣਾ ਵਾ, ਚੱਲ ਘਰ ਦੀ ਤੇ ਕੋਈ ਗੱਲ ਨਹੀਂ ਹੈ। ਉਹੋ ਹੀ ਗੱਲ, ਇਹਨਾਂ ਨੇ ਸਾਡਾ ਵੀ ਸਟੇਟਸ ਡਾਊਨ ਕਰਤਾ ਸਾਰਾ।
ਮੈਂ ਕਹਿ ਦੇਣਾ ਵੀ ਜੇ ਚੱਜ ਦੇ ਕੱਪੜੇ ਨਹੀਂ ਨਾ ਪਾਉਣੇ ਤੇ ਮੇਰੇ ਲਾਗੇ ਆਣ ਕੇ ਖਲੋਇਆ ਨਾ ਕਰ।
ਆਹੋ, ਉਹਨੂੰ ਕਹ ਪਰੇ ਰਿਹਾ ਕਰ।
ਮੇਰੀ ਕਿ ਬੇਇੱਜ਼ਤੀ ਕਰਾਉਣ ਡਈ? ਜੇ ਇਹਨਾਂ ਨੂੰ ਖੱਤਿਆਂ ਨੂੰ ਆਖੀਦਾ ਵਾ ਵੀ ਜੇ ਕਿਸੇ ਕੰਮ ਦਾ ਨਹੀਂ ਪਤਾ ਤੇ ਪੁੱਛ ਹੀ ਲਓ, ਪੁੱਛਣਾ ਵੀ ਨਹੀਂ।
ਉਹਦਾ ਮੁੰਡਾ ਹੀ ਉਹ ਪਤਾ ਨਹੀਂ ਕਦੇ ਨਹਾਉਂਦਾ ਵੀ ਆ ਕਿ ਨਹੀਂ, ਮੈਨੂੰ ਇੰਨਾ ਗੁੱਸਾ ਚੜਦਾ ਨਾ।
ਠੂਆਂ ਜਿਹਾ ਹੈਗਾ ਵਾ, ਮੈਨੂੰ ਤਾਂ ਮਾਸਾ ਚੰਗਾ ਨਹੀਂ ਲੱਗਦਾ ਹੈਗਾ।
ਸਾਡੇ ਕਮਰੇ ਪਲਸਤਰ ਨਹੀਂ ਹੋਏ, ਅਸੀਂ ਮਸਾਂ ਬਣਾਏ, ਸਾਡੇ ਕੋਲ ਪੇਂਟ ਨਹੀਂ ਹੋਣ ਡਿਆ ਫਲਾਣ। ਮੈਂ ਕਿਹਾ ਪੇਂਟ ਤੇ ਹੋ ਜਾਂਦਾ ਦੋਵਾਂ ਦਿਨਾਂ 'ਚ, ਪਰ ਮੈਂ ਕਿਹਾ ਤੂੰ ਆਪ ਹੀ ਕਾਹੇ ਜੋਗਾ ਨਹੀਂਗਾ।
ਜਦੋਂ ਕਿਤੇ ਇੱਧਰ ਆਉਣਗੇ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਭਜਾਉਣਾ ਜਿਹੜਾ ਮੁੜ ਕੇ ਇੱਧਰ ਨੂੰ ਮੂੰਹ ਨਾ ਕਰਨ।
ਉਹ ਨਹੀਂ ਨਹੀਂ, ਇੱਥੋਂ ਤੱਕ ਗੱਲ ਨਹੀਂ ਜਾਣੀ। ਉਹ ਹਟਾ ਲੈਣਾ ਉਹਨੇ, ਮੰਨ ਗਿਆ ਵਾ, ਕਹਿੰਦਾ ਠੀਕ ਆ, ਕੋਈ ਗੱਲ ਨਹੀਂ।
ਤੇ ਤੁਸੀਂ ਜੀਵਨ ਦੇ ਮੱਥੇ ਵੀ ਲੱਗਣਾ ਸੀ ਨਾ ਜਾ ਕੇ।
ਮੈਂ ਜੀਵਨ ਨੂੰ ਕਹਿਣਾ ਸੀ, ਖਿੱਚਦਾ ਸੀ ਮੈਨੂੰ, ਆਹੇ ਆ ਜਾ ਅੰਦਰ ਚਾਹ ਪੀ ਲਾ। ਮੈਂ ਕਿਹਾ ਮੈਂ ਨਹੀਂ ਤੁਹਾਡੀ ਚਾਹ ਚੂ ਪੀਣੀ ਗੋਡੇ ਗੋਡੇ ਇੱਥੇ, ਮੈਂ ਕਿਹਾ ਖਲਾਰਾ ਵਾ।
ਤੁਹਾਡੇ ਘਰ ਦਾ ਤੇ ਪਾਣੀ ਪੀਣ ਨੂੰ ਜੀ ਨਹੀਂ ਕਰਦਾ।
ਮੈਂ ਕਿਹਾ ਮੈਂ ਉੱਥੇ ਚਾਹ ਪੀਣ ਬਹਿ ਜਾ ਨਾ, ਮੈਨੂੰ ਕਰੋਨਾ ਹੋ ਜੇ।
ਦਫਾ ਹੋਣ।
ਨਾ ਸਫਾਈ ਨਾ ਗੱਲ ਨਾ ਬਾਤ। ਮੈਂ ਕਿਹਾ ਮੇਰੀ ਹੋਣ ਡਈ ਆ ਬਾਹਰ ਬਦਨਾਮੀ ਤੇਰੀ ਨੂੰਹ ਕਰਕੇ, ਤੇ ਚੁੱਪ ਕਰਕੇ ਇਹਨੂੰ ਹਟਾ ਲਾ, ਬੰਦੇ ਦਾ ਪੁੱਤ ਬਣਨਾ, ਨਹੀਂ ਮੈਂ ਲੱਤ ਤੋੜ ਦੇਣੀ ਤੇਰੀ। ਇੱਥੋਂ ਤੱਕ ਤੈਨੂੰ ਮੈਂ ਕਹਿ ਆਇਆ, ਹੋਰ ਉਹਨੂੰ ਮੈਂ ਕਹਿਣਾ।
ਮੈਂ ਤਾਂ ਨਹੀਂ ਇਹਨੂੰ ਇਹਦੀ ਤੋੜ ਹੀ ਦਈਏ ਪਹਿਲਾਂ ਹੀ, ਫੇਰ ਹੀ ਖਰੇ ਹਟ ਜੀਗੀ।
ਨਹੀਂ ਨਹੀਂ, ਨਹੀਂ ਜਾਂਦੀ। ਤੇ ਜੇ ਅਜੇ ਵੀ ਘੱਲਣਗੇ ਨਾ, ਤੇ ਇਹਨਾਂ ਨਾਲ ਹੁੱਕਾ ਪਾਣੀ ਬੰਦ ਕਰੋ ਸਾਰਾ।
ਇਹਨਾਂ ਦਾ ਹੁੱਕਾ ਪਾਣੀ, ਇਹ ਕਿਤੇ ਸਾਡੀਆਂ ਦਲੀਜਾਂ ਵੀ ਨਾ ਲੰਘਣਗੇ ਭੁੱਲ ਕੇ ਵੀ। ਵੇਖੀ ਤੇ ਸਹੀ, ਇਹਨਾਂ ਦੀ ਮੈਂ ਨਹੀਂ ਵਾਹ ਜਾਣ ਦੇਣੀ। ਮਰ ਜਾਓ ਹਿੱਕ ਤੇ ਰੱਖ ਕੇ ਤੇ ਮੈਂ ਕਿਹਾ ਲੈ ਜਿਓ ਪੈਲੀ। ਵੀ ਬੰਦੇ ਦਾ ਕੰਮ ਤੁਸੀਂ ਲਿਮਟ ਬਣਾਓ ਕੋਈ 10-20 ਲੱਖ ਦੀ, ਤੇ ਚੱਲ ਆਪਣੀ ਜ਼ਿੰਦਗੀ ਤੇ ਸੌਖੀ ਕੱਢ ਲਓ। ਜੇ ਤੁਸੀਂ ਆਪ ਹੀ ਮਰ ਮੁੱਕ ਗਏ, ਕੀ ਫਾਇਦਾ ਉਹ ਪੈਲੀ ਦਾ ਵੀ?
ਉਹ ਬਥੇਰਾ ਆਖੀਦਾ ਵਾ, ਮੰਨਦੇ ਕਿਸੇ ਦੀ?
ਦਫਾ ਹੋਣ ਦੋ, ਰੋਟੀ ਪੱਕੀ ਆ ਨਾ, ਉਹ ਕਦੇ ਦੀ ਤੁਹਾਨੂੰ ਉਡੀਕਣ ਡਈ।
ਜਾ ਲਿਆ ਪਾ ਲਿਆ ਲਿਆ।
ਲੈ ਕੇ ਆਉਂਦੀ ਤੁਹਾਡੇ ਲਈ।
ਮੰਮੀ।
ਹਾਂ ਪੁੱਤ।
ਕੀ ਗੱਲ, ਲੰਮੇ ਪਏ ਹੋ, ਠੀਕ ਨਹੀਂ ਆ?
ਵੇ ਠੀਕ ਠੂਕ ਤੈਨੂੰ ਕੀ ਦੱਸਾਂ।
ਹਾਂ।
ਆ ਜਿਹੜੇ ਲੋਕੀ ਆ ਨਾ, ਜੀਣ ਨਹੀਂ ਉਹ ਦਿੰਦੇ।
ਕੀ ਗੱਲ ਹੋਈ ਆ?
ਗੱਲ ਕਾਹਦੀ ਹੋਣੀ ਆ?
ਹਾਂ।
ਆ ਤੇਰਾ ਤਾਇਆ ਆਇਆ ਸਵੇਰੇ।
ਦੱਸ, ਕੀ ਆਂਦਾ?
ਵੇ ਕਹਿਣਾ ਕੀ, ਤੈਨੂੰ ਸਭ ਕੁਝ ਦੱਸ ਦਿੰਨੀ ਆ।
ਹਾਂ।
ਪਿਓ ਤੇਰਾ ਗੇਟ ਗਾੜੀ ਪਾਥੀਆਂ ਡਿਆ ਸੀ ਸਿੱਧੀਆਂ ਪੁੱਠੀਆਂ ਕਰਨ। ਆਂਦਾ ਚੱਲ ਧੁੱਪ ਲਵਾ ਦਿੰਨਾ ਵਾ। ਮੈਂ ਝਾੜੂ ਲਾਉਂਦੀ ਲਾਉਂਦੀ ਅੰਦਰ ਆ ਗਈ ਤੇ ਕਿਤੇ ਇਹ ਆ ਗਿਆ ਮਗਰੇ ਈ।
ਹਾਂ।
ਤੇ ਤੇਰੇ ਪਿਓ ਦੇ ਆਣ ਕੇ ਦੁਆਲੇ ਹੋ ਗਿਆ ਵੀ ਹਾਂ ਹਾਂ, ਤੂੰ ਨੂੰਹ ਆਪਣੀ ਨੌਕਰੀ ਤੇ ਕਿਉਂ ਘੱਲੀ ਆ?
ਲੈ।
ਆਹ ਗੱਲਾਂ ਕਰਕੇ ਗਿਆ, ਤੇਰੇ ਪਿਓ ਦਾ ਤਾਂ ਪੂਰਾ ਦਿਮਾਗ ਹੀ ਖਰਾਬ ਕਰ ਗਿਆ। ਉਹ ਤੇ ਮੈਨੂੰ ਅੰਦਰ ਜਾ ਕੇ ਆਖੇ ਵੀ ਇਹਨੂੰ ਹੁਣ ਨੌਕਰੀ ਤੇ ਜਾਣ ਹੀ ਨੀ ਦੇਣਾ ਨੂੰਹ ਆਪਣੀ ਨੂੰ।
ਠੀਕ ਆ, ਇਹਨਾਂ ਦਾ ਪਤਾ ਕੀ ਸੀਗਾ? ਇਹਨਾਂ ਦਾ ਇਹ ਸੀਗਾ ਵੀ ਡੈਡੀ ਵੱਲੋਂ ਵੀ ਡੈਡੀ ਨੂੰ ਹੱਥਾਂ ਤੇ ਚਾੜ੍ਹਦੇ ਆ ਤੇ ਇਹਨੂੰ ਕਹਿੰਦੇ ਆ, ਹੋਰ ਕਿਸੇ ਨੇ ਤੁਹਾਡੀ ਮੰਨਣੀ ਨਹੀਂ ਤੇ ਹਨਾ ਇਹ ਕਹੂਗਾ।
ਬਸ ਇਹਨੂੰ ਹੱਥਾਂ 'ਚ ਕਰ ਲਈਏ।
ਆਹੋ।
ਉਹਨੂੰ ਪਤਾ ਵੀ ਨਾ ਮੰਨਣੀ ਸਨੀ ਨੇ ਤੇ ਨਾ ਮੰਨਣੀ ਸਨੀ ਦੀ ਮਾਂ ਨੇ। ਤੇ ਇਹਨੇ ਹੀ ਕਾਬੂ ਆਉਣਾ ਵਾ, ਇੱਥੇ ਜਾ ਕੇ ਜ਼ੋਰ ਪਾ ਕੇ ਵੇਖ ਲੈਨੇ ਆ ਤੇ ਆਪੇ ਇੱਕ ਨੂੰਹ ਨੂੰ ਘਰ ਬਿਠਾ ਲੂਗਾ ਤੇ ਇਹਨਾਂ ਦੇ ਦਿਨ ਕਿੱਦਾਂ ਚੰਗੇ ਹੋ ਜਾਣਗੇ।
ਨਹੀਂ ਤੇ ਇਹਨਾਂ ਨੂੰ ਕੀ ਮਤਲਬ ਆ ਕੋਈ ਇਹਨਾਂ ਨੂੰ? ਇਹ ਆਪਣੇ ਘਰ ਵਾ, ਅਸੀਂ ਆਪਣੇ ਘਰ, ਅਸੀਂ ਜੋ ਮਰਜ਼ੀ ਕਰੀਏ।
ਵੇ ਸਾੜਾ ਵਾ ਸਾੜਾ, ਇਹੋ ਤੇ ਸ਼ਰੀਕ ਹੁੰਦੇ ਆ।
ਉਹੀ ਗੱਲ ਵਾ।
ਕਿਹੜੇ ਹੁੰਦੇ ਆ?
ਸਹੀ ਗੱਲ ਆ।
ਹੈਂ? ਵੇ ਉਹਨਾਂ ਨੂੰ ਚੰਗਾ ਲੱਗਦਾ ਵਾ ਸਾਡੀ ਨੂੰਹ ਨੂੰ ਨੌਕਰੀ ਮਿਲੀ ਆ ਤੇ ਟੌਰ ਨਾਲ ਜਾਂਦੀ ਆ ਸਕੂਲ, ਤੇ ਸਾਡੇ ਵੀ ਕਿਤੇ ਦਿਨ ਮੁੜ ਆਉਣੇ ਆ। ਹੈਂ? ਉਹਨਾਂ ਨੂੰ ਪਤਾ ਪਿੰਡ ਵਿੱਚ ਸੋਭਾ ਹੋ ਜਾਣੀ ਇਹਨਾਂ ਦੀ ਵੀ ਪੜ੍ਹੀ ਲਿਖੀ ਨੂੰਹ ਆ ਇਹਨਾਂ ਦੀ।
ਇਹਨਾਂ ਨੂੰ ਇਹ ਨਾ ਵੀ ਸਾਨੂੰ ਪੁੱਛਿਆ ਨਹੀਂਗਾ, ਜੇ ਇਹਨਾਂ ਨੂੰ ਪੁੱਛਦੇ ਫੇਰ ਠੀਕ ਸੀਗਾ, ਹਨਾ?
ਬਿਮਾਰੀ ਤੇ ਆਹੋ ਪੈ ਗਈ ਆ ਵੀ ਸਾਡੇ ਗਾੜੀ ਆਣ ਕੇ ਕਰਦੇ ਤਰਲੇ, ਹੱਥ ਜੋੜਦੇ ਆਣ ਕੇ ਦੋਵੇਂ ਮਾਂ ਪੁੱਤ ਵੀ ਸਾਡੀ ਨੂੰਹ ਨੂੰ ਨੌਕਰੀ ਕਰ ਲੈਣ ਦੋ, ਤੇ ਫੇਰ ਅਸੀਂ ਟੌਰ ਨਾਲ ਕਹਿੰਦੇ ਵੀ ਕਰ ਲੈ ਜਾਂ ਨਾ ਕਰ ਲੈ। ਵੇ ਆਹ ਕੰਮ ਮੈਂ ਨਹੀਂ ਹੁਣ ਚੱਲਣ ਦੇਣੇ। ਇਹਨਾਂ ਨੇ ਬਥੇਰੀਆਂ ਆਪਣੀਆਂ ਚੰਮਦੀਆਂ ਚਲਾ ਲਈਆਂ, ਸਾਰੀ ਉਮਰ ਇਹਨਾਂ ਧੱਕੇ ਖਾ ਖਾ ਮਰ ਜਾਣਾ ਆਪਾਂ।
ਉਹ ਮੰਮੀ ਸਾਡਾ, ਆਪਾਂ ਇਹਨਾਂ ਨੂੰ ਕੀ ਕਹਿਣਾ ਵਾ?
ਹਾਂ।
ਮੈਂ ਤਾਂ ਸੱਚੀ ਗੱਲ ਆ ਉਦੋਂ ਦੀ ਪਈ ਸੋਚੀ ਜਾਣ ਡਈ ਆ ਵੀ ਅੱਧੀ ਉਮਰ ਸਾਡੀ ਲੰਘ ਗਈ ਤੇ ਇਹਨਾਂ ਦਾ ਅੰਤਰਾ ਸ਼ੌਰਾ ਲੱਥਾ ਹੀ ਨਾ ਸਾਡੇ ਸਿਰ ਤੋਂ।
ਅਸੀਂ ਆਪਣਾ ਵੇਖਣਾ ਵਾ।
ਹਾਂ।
ਸੌਰਾ ਕਾਹਦਾ ਇਹਨਾਂ ਦਾ?
ਤੇ ਸ਼ੌਰਾ ਹੀ ਆ ਪੁੱਤ, ਜਰਾ ਕੁ ਕੰਮ ਕਰੀਏ ਤੇ ਆਣ ਹਾਜ਼ਰ ਹੁੰਦੇ ਆ, ਸਿਰ ਤੇ ਚੜ ਕੇ ਡਹਿ ਪੈਂਦੇ ਗੱਲਾਂ ਕਰਨ।
ਕੋਈ ਲੋੜ ਨਹੀਂ ਇਹਨਾਂ ਦੀ ਮੰਨਣ ਦੀ ਮੰਮੀ।
ਵੇ ਮੈਂ ਕਿੱਥੋਂ ਮੰਨਨੀ ਆ? ਆਹ ਤੇਰਾ ਪਿਓ ਵਾ, ਝੱਟ ਮਗਰ ਲੱਗ ਜਾਂਦਾ ਵਾ, ਝੱਟ ਉਹਨਾਂ ਦੇ ਥੱਲੇ ਲੱਗ ਜਾਂਦਾ ਵਾ। ਆਂਦਾ ਇਹ ਲੋੜਾਂ ਸੀ ਉਹਨਾਂ ਕੋ ਪੂਰੀਆਂ ਕਰਨ ਦੇ, ਤੇ ਮੈਂ ਸਾਰੀ ਉਮਰ ਏਦਾਂ ਹੀ ਲੱਗਾ ਰਹਿਣਾ ਥੱਲੇ।
ਯਾਰ ਕੀ ਉਹਨਾਂ ਨੇ ਮੰਮੀ ਲੋੜਾਂ ਪੂਰੀਆਂ ਕਰਤੀਆਂ ਸਾਡੀਆਂ? ਕਿਤੇ 1000 2000 ਦੀ ਕਿਤੇ ਲੋੜ ਪਈ ਹੋਊਗੀ ਤੇ ਦੇਤਾ ਹੋਊਗਾ, ਕੀ ਉੱਥੇ ਲੱਖ 2 ਲੱਖ ਰੁਪਇਆ ਨੂੰ ਕਿਤੇ ਦਿੱਤਾ ਹੋਊਗਾ ਇਹਨਾਂ ਨੇ?
ਤਮਾਸ਼ਾ ਵੇਂਹਦੇ ਸਾਡਾ, ਠੀਕ ਵਾ ਨਾ? ਇਹਨਾਂ ਨੂੰ ਅਸੀਂ ਚੰਗੇ ਨਹੀਂ ਗੇ ਲੱਗਦੇ, ਇਹ ਤੇ ਮੈਨੂੰ ਸ਼ੁਰੂ ਤੋਂ ਪਤਾ ਵਾ, ਪਰ ਅੱਜ ਵੇਖਿਆ ਸਾਡਾ ਪਤਾ ਨਹੀਂ ਕਿੰਨਾ ਕੁ ਰੌਲਾ ਪਾ ਕੇ ਗਿਆ ਅੱਜ।
ਤੇ ਡੈਡੀ ਕੀ ਕਹਿੰਦੇ ਹੁਣ?
ਡੈਡੀ ਹੁਣ ਮੈਂ ਡੈਡੀ ਨੂੰ ਸਮਝਾਇਆ ਉਦਾਂ ਬਥੇਰਾ।
ਹਾਂ।
ਮੈਂ ਕਿਹਾ ਸਾਡੀ ਨੂੰਹ ਨੌਕਰੀ ਕਰਦੀ, ਸਾਡੇ ਪਿੰਡ ਸਾਰੇ ਨੇ ਇੱਜ਼ਤ ਕਰਿਆ ਕਰਨੀ ਆ।
ਆਹੋ।
ਜਿਹੜਾ ਮੈਂ ਕਿਹਾ ਗੱਲ ਕਰੂਗਾ ਉਹਦੀ ਜ਼ੁਬਾਨ ਖਿੱਚਾਂਗੇ ਫੜ ਕੇ। ਨਾਲੇ ਮੈਂ ਕਿਹਾ ਗੱਲਾਂ ਏਦਾਂ ਨਹੀਂ ਹੁੰਦੀਆਂ, ਜਿਹੜਾ ਪੜ੍ਹਿਆ ਲਿਖਿਆ ਧੀ ਪੁੱਤ ਵਾ ਨਾ, ਉਹਨੂੰ ਕਿਹੜਾ ਗੱਲ ਕਰਨ ਦੀ ਹਿੰਮਤ ਹੁੰਦੀ ਕਿਸੇ ਦੀ।
ਲੈ।
ਹੈਂ? ਤੇ ਮੈਂ ਕਿਹਾ ਤੁਸੀਂ ਰੈਸਟ ਕਰੋ, ਕੋਈ ਗੱਲ ਨੀ ਗੀ, ਬਾਅਦ ਵਿੱਚ ਵੇਖਦੇ ਆ ਕੀ ਕਰਨਾ ਵਾ।
ਕੋਈ ਨਹੀਂ, ਡੈਡੀ ਨੂੰ ਸਮਝਾ ਲੈਂਦੇ ਆ ਤੇ ਬਾਕੀ ਹੁਣ ਆਪਾਂ ਇਹਨਾਂ ਦੀ ਨਹੀਂ ਮੰਨਣੀ, ਠੀਕ ਆ?
ਪੁੱਤ ਮੈਂ ਤਾਂ ਕਦੀ ਵੀ ਨਾ ਮੰਨਾਂ, ਹੁਣ ਨਾ ਮੰਨੀ ਇਹਨਾਂ ਦੀ।
ਬਸ।
ਆਹੋ, ਇਹ ਜੋ ਕਰਨਾ ਕਰਕੇ ਵੇਖ ਲੈਣ, ਲਾ ਲੈਣ ਜ਼ੋਰ ਹੁਣ ਜਿੰਨਾ ਲੱਗਦਾ ਵਾ।
ਕੋਈ ਨਹੀਂ, ਲਾ ਲੈਣ।
ਆਹ।
ਉਦਣ ਆਇਆ ਸੀ ਨਾ ਉਹ ਵੀ ਮੀਚਣਾ ਜਿਹਾ, ਸੂਹਾਂ ਲੈਣ ਤੇ ਆਉਂਦੇ ਆ ਇਹ।
ਇਹੋ ਤੇ ਬਿਮਾਰੀ ਹੈ ਨਾ।
ਆਹੋ, ਸੂਹਾਂ ਲੈਣ ਹੀ ਆਉਂਦੇ ਆ।
ਵੇ ਮੇਰਾ ਸਿਰ ਬੜਾ ਪਾਟਣ ਡਿਆ ਈ ਪੁੱਤ, ਜਾ ਮੈਨੂੰ ਪਾਣੀ ਦਾ ਗਲਾਸ ਦੇ, ਮੈਂ ਸਿਰ ਪੀੜ ਦੀ ਗੋਲੀ ਦੇ।
ਉਹ ਚੱਲ ਛੱਡ ਤੂੰ, ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਆਉਂਦੀ ਆ ਸਰਨੇ ਤੇ ਫਿਰ ਕਰਦੇ ਆ ਗੱਲ, ਡੈਡੀ ਨੂੰ ਵੀ ਉੱਠ ਲੈਣ ਦੇ ਤੇ ਫਿਰ ਮੈਂ ਕਰਦਾ ਗੱਲ, ਚੰਗਾ?
ਚੱਲ ਕੋਈ ਨਹੀਂ, ਜਾ ਤੂੰ ਮੈਨੂੰ ਪਾਣੀ ਤੇ ਦੇ ਘੁੱਟ।
ਦਿੰਨਾ ਵਾ।
ਦਫਾ ਕਰ ਪਰੇ ਇਹਨਾਂ ਨੂੰ, ਇਹਨਾਂ ਤੇ ਖਾ ਹੀ ਲਿਆ ਸਾਨੂੰ।
ਮੰਮੀ, ਪਾਣੀ ਲਿਆਇਓ ਹਾਂ।
ਆ ਗਈ ਪੁੱਤ।
ਥੱਕ ਗਈ ਅੱਜ। ਹਾਏ ਰੱਬਾ।
ਲੈ ਪੁੱਤ, ਪਾਣੀ ਪੀ। ਰੋਟੀ ਪਾ ਲਿਆਵਾਂ?
ਨਹੀਂ ਮੰਮੀ, ਬਹਿ ਜਾਓ, ਰੋਟੀ ਨਹੀਂ ਗੀ ਮੈਂ ਖਾਣੀ।
ਆਹੇ, ਕਿਉਂ ਨਹੀਂ ਖਾਣੀ ਰੋਟੀ?
ਅੱਜ ਸਕੂਲੇ ਮੈਡਮ ਦਾ ਜਨਮ ਦਿਨ ਸੀ ਤੇ ਤੂੰ ਸਮੋਸੇ ਖਾ ਲਏ ਸੀਗੇ।
ਲੈ, ਅੱਜ ਤੇ ਮੇਰੀ ਧੀ ਸਮੋਸੇ ਖਾ ਕੇ ਆਈ ਫਿਰ, ਹੈਂ?
ਆਹੋ ਕੇ।
ਅੱਛਾ।
ਭੁੱਖ ਜੀ ਹੈ ਨਹੀਂ ਆ।
ਅੱਛਾ, ਅੱਛਾ।
ਤੇ ਨਾਲੇ ਮੰਮੀ, ਤੁਹਾਨੂੰ ਇੱਕ ਗੱਲ ਦੱਸਣੀ ਸੀ।
ਹਾਂ।
ਅੱਜ ਸਵੇਰੇ ਤਾਇਆ ਜੀ ਮਿਲੇ ਸੀ ਮੈਨੂੰ।
ਇੱਕ ਤੇ ਤਾਏ ਦਾ ਪਤਾ ਨਹੀਂ ਲੱਗਦਾ, ਉਧਰ ਵੇਖੋ ਤਾਇਆ, ਇੱਧਰ ਵੇਖੋ ਤਾਇਆ।
ਕਿਉਂ, ਹੁਣ ਕੀ ਹੋ ਗਿਆ ਵਾ?
ਨਹੀਂ, ਹੋਣਾ ਕੀ ਆ, ਤੈਨੂੰ ਕਿਤੇ ਰਾਹ 'ਚ ਮਿਲ ਗਿਆ ਹੋਣਾ ਵਾ। ਕੀ ਕਹਿੰਦਾ ਸੀ ਫਿਰ ਤੈਨੂੰ?
ਮੈਨੂੰ ਇਹੋ ਕਹਿੰਦਾ ਸੀ ਵੀ ਤੂੰ ਕਿਉਂ ਨੌਕਰੀ ਕਰਦੀ ਆ, ਉਹ ਚੰਗੇ ਭਲੇ ਦੋ ਹੈਗੇ ਆ ਘਰ ਤੇ ਤੂੰ ਕਿਉਂ ਜਾਂਦੀ ਆ ਉੱਥੇ?
ਅੱਛਾ ਅੱਛਾ, ਤੇਰੇ ਨਾਲ ਵੀ ਸਾੜੇ ਘੋਲ ਲਏ ਆ।
ਮੈਨੂੰ ਵੀ ਸਿਰੇ ਬੜਾ ਡੇ ਸੀ ਬੋਲਣ।
ਫੇਰ ਤੂੰ ਕੀ ਆਖਿਆ?
ਮੈਂ ਕੁਛ ਨਹੀਂ, ਮੈਂ ਫਿਰ ਚਲ ਗਈ ਹਾਂ। ਮੈਂ ਮੇਰੀ ਬੱਸ ਦਾ ਟਾਈਮ ਹੋਣ ਡਿਆ ਵਾ।
ਹੱਦ ਹੋ ਗਈ ਇਹਨਾਂ ਵਾਲੀ, ਫਿਰ ਸ਼ਰੀਕਾਂ ਵਾਲੀ ਕਰਕੇ ਵਿਖਾਲਣ ਡਏ ਆ ਪੂਰੀ।
ਤੇ ਕਿਉਂ ਇਦਾਂ ਕਰਦੇ? ਇਹਨਾਂ ਨੂੰ ਪਤਾ ਤੇ ਹੈਗਾ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ, ਹਨਾ, ਵੀ ਜੇ ਕੰਮ ਕਰਨ ਡਈ ਆ ਤੇ ਇਹਨਾਂ ਦੇ ਘਰ ਦਾ ਕੁਛ ਬਣ ਜਾਊਗਾ। ਫਿਰ ਇਹੋ ਹੀ ਚਾਹੁੰਦੇ ਆ ਵੀ ਸਾਰੀ ਹਨਾ ਉਮਰ ਇਹ ਮੰਗਦੇ ਹੀ ਰਹਿਣ, ਕਦੀ ਕਿਸੇ ਕੋਲ ਕੁਛ ਲੈ ਲਾ ਤੇ ਕਦੀ ਕਿਸੇ ਕੋਲ ਲੈ ਲਾ।
ਪੁੱਤ ਇਹੋ ਤੇ ਉਹ ਚਾਹੁੰਦੇ ਆ, ਹੈਂ? ਉਹਨਾਂ ਕੋਲ ਜਰਿਆ ਜਾਣ ਡਿਆ ਵਾ ਵੀ ਤੂੰ ਨੌਕਰੀ ਕਰਨ ਡਿਆ ਪਈ ਆ। ਇਹੋ ਚੀਜ਼ ਤੋਂ ਤਾਂ ਮਰਨ ਡਏ ਆ, ਤੈਨੂੰ ਕੀ ਪਤਾ ਵਾ? ਇਹੋ ਤਾਇਆ ਤੇਰਾ ਘਰ ਵੀ ਆ ਗਿਆ ਸੀ ਮਗਰੋਂ, ਤੈਨੂੰ ਉੱਥੇ ਮਿਲ ਕੇ ਤੇ ਫਿਰ ਆ ਗਿਆ ਘਰ।
ਅੱਛਾ।
ਤੇਰਾ ਪਿਓ ਡਿਆ ਸੀ ਬਾਹਰ ਬੂਹੇ ਦੇ ਗਾੜੀ ਪਾਥੀਆਂ ਜਿਹੀਆਂ ਧੁੱਪੇ ਪਾਉਣ।
ਹਾਂ।
ਉਹਨੂੰ ਆਣ ਕੇ ਆਂਦਾ ਵੀ ਹਾਂ ਹਾਂ, ਤੇਰੀ ਨੂੰਹ ਨੌਕਰੀ ਕਰਨ ਕਿਉਂ ਜਾਂਦੀ ਆ।
ਦੱਸ ਇਦਾਂ ਕਿਉਂ ਕਰਦੇ ਆ ਇਹ?
ਹੋਰ ਤੇ ਹੋਰ ਛੱਡ, ਆ ਵੀ ਇਲਜ਼ਾਮ ਲਾਇਆ ਵੀ ਪਿੰਦਰ ਅੱਡੇ ਤੇ ਗਿਆ ਤੇ ਲੋਕੀ ਮੂੰਹ ਜੋੜ ਜੋੜ ਗੱਲਾਂ ਕਰਦੇ ਵੀ ਤਿਆਰ ਹੋ ਕੇ ਚੱਲ ਜਾਂਦੀ ਆ। ਮੈਨੂੰ ਤੇ ਇੰਨੀ ਅੱਗ ਲੱਗੀ ਪੁੱਤ ਸੁਣ ਕੇ ਵੀ ਜਿਹੜਾ ਪੁੱਛੇ ਕੁਛ ਨਾ। ਤੇ ਤੇਰੇ ਪਿਓ ਦਾ ਤੇ ਕਰ ਗਿਆ ਦਿਮਾਗ ਖਰਾਬ, ਉਹ ਤੇ ਆਖੇ ਵੀ ਮੈਂ ਉਹਨੂੰ ਹੁਣ ਜਾਣ ਹੀ ਨਹੀਂ ਦੇਣਾ।
ਤੇ ਦੱਸ ਹਾਂ, ਜੇ ਕਰਦੇ ਮੂੰਹ ਜੋੜ ਕੇ ਗੱਲਾਂ ਤੇ ਸਾਨੂੰ ਕੀ ਆ?
ਪੁੱਤ ਕੋਈ ਨਹੀਂ ਗੱਲਾਂ ਕਰਦਾ, ਗੱਲਾਂ ਇਹੋ ਹੀ ਕਰਦੇ ਆ। ਤੇ ਪੀੜ ਤੇ ਇਹਨਾਂ ਨੂੰ ਹੋਣ ਡਈ ਆ।
ਤੇ ਇਹਨਾਂ ਨੂੰ ਤੇ ਚਾਹੀਦਾ ਵਾ ਵੀ ਜੇ ਕਰਦੇ ਲੋਕੀ ਗੱਲਾਂ ਤੇ ਕਰਦੇ ਰਹਿਣ, ਉਹਨਾਂ ਦਾ ਘਰ ਚੱਲਣ ਡਿਆ ਵਾ ਹੁਣ।
ਤੈਨੂੰ ਨਹੀਂ ਨਾ ਪਤਾ, ਇਹ ਫਿਰ ਵੀ ਆਪਣੇ ਭਰਾ ਦਾ ਬੜਾ ਮਾਣ ਮੰਨਦੇ ਆ ਨਾ ਵੀ ਮੇਰਾ ਵੱਡਾ ਭਰਾ, ਪਰ ਵੱਡਾ ਭਰਾ ਕਰਤੂਤਾਂ ਥੋੜੀ ਕਰਦਾ ਵਾ ਵੱਡੇ ਵਾਲੀਆਂ, ਹੈਂ? ਉਹ ਤੇ ਕਰਤੂਤਾਂ ਕਰਦਾ ਵੀ ਥੱਲੇ ਲੱਗੇ ਰਹਿਣ ਤੇ ਇਹਨਾਂ ਦੇ ਉੱਤੇ ਬਸ ਛਿੱਤਰ ਮਾਰਦੇ ਰਹੀਏ ਸਿਰ ਦੇ ਵਿੱਚ ਇਹਨਾਂ ਦੇ। ਹੁਣ ਸਾਰੀ ਉਮਰ ਠੇਕਾ ਲਿਆ ਵਾ ਛਿੱਤਰ ਖਾਣ ਦਾ ਇਹਨਾਂ ਕੋਲ?
ਫਿਰ ਇਹ ਗੱਲ ਇਹਨਾਂ ਦੀ ਚੰਗੀ ਥੋੜੀ ਆ, ਇਹ ਚੋਂ ਕਿੱਥੋਂ ਸਿਆਣੇ ਆਏ?
ਪੁੱਤ ਰੱਬ ਨੇ ਸਾਡੀ ਵੀ ਤੇ ਇੱਕ ਦਿਨ ਸੁਣਨੀ ਸੀ ਨਾ, ਹੈਂ? ਜਦੋਂ ਘਰ ਉਹੋ ਤੇ ਗੱਲ ਆ ਪੁੱਤ।
ਮਸਾਂ ਰੱਬ ਨੇ ਸੁਣੀ ਆ।
ਪੁੱਤ ਮੈਂ ਪੂਰੇ ਸਟੈਂਡ ਤੇ ਆ, ਮੈਂ ਨਹੀਂ ਤੇਰਾ ਸਾਥ ਛੱਡਦੀ, ਠੀਕ ਵਾ ਨਾ? ਤੂੰ ਟੌਰ ਨਾਲ ਨੌਕਰੀ ਕਰ, ਮੈਂ ਤੇਰੇ ਨਾਲ ਵਾਂ, ਠੀਕ ਆ ਨਾ?
ਜਦੋਂ ਮੰਮੀ ਤੁਸੀਂ ਮੇਰੇ ਨਾਲ ਹੋ ਨਾ, ਮੈਨੂੰ ਕਿਸੇ ਦਾ ਨਹੀਂ ਡਰ ਹੈਗਾ।
ਆਹ ਬਸ ਤੂੰ ਏਦਾਂ ਹੀ ਤਿਆਰ ਹੋ ਕੇ ਜਾਣਾ ਤੇ ਏਦਾਂ ਹੀ ਸ਼ਰੀਕਾਂ ਦੀ ਹਿੱਕ ਲਾਹੁਣੀ ਆ।
ਸਨੀ ਤੇ ਨਹੀਂ ਕੁਛ ਕਹਿੰਦੇ ਹੈਗੇ?
ਨਹੀਂ ਨਹੀਂ, ਸਨੀ ਵੀ ਨਾਲ ਵਾ, ਠੀਕ ਆ? ਬਸ ਤੇਰੇ ਪਿਓ ਦੇ ਦਿਲ 'ਚ ਥੋੜੀ ਜਿਹੀ ਗੱਲ ਆ ਗਈ ਉਹ ਟਾਈਮ ਤੇ। ਪੁੱਤ ਜੇ ਕੋਈ ਕਹੇ ਨਾ ਤੇ ਦਿਲ ਵਿੱਚ ਗੱਲ ਆ ਹੀ ਜਾਂਦੀ ਆ। ਹੁਣ ਮੇਰੀ ਗੱਲ ਸੁਣ, ਹੁਣ ਅੱਜ ਤੂੰ ਚੱਲ ਗਈ ਆ ਪ੍ਰਾਈਵੇਟ ਨੌਕਰੀ ਕਰਨ, ਕੱਲ ਨੂੰ ਕਿਤੇ ਸਰਕਾਰੀ ਮਿਲ ਜੂਗੀ, ਹੈਂ? ਆਸ ਨਾਲ ਬੰਦਾ ਤੁਰਿਆ ਰਹਿੰਦਾ ਵਾ, ਤੇ ਜੇ ਆਪਾਂ ਘਰੋਂ ਨਾ ਹਿੱਲਾਂਗੇ ਤੇ ਫੇਰ ਕਿੱਥੋਂ ਸਾਨੂੰ ਘਰ ਆ ਕੇ ਕਿਸੇ ਨੇ ਦੇ ਦੇਣਾ ਥਾਲੀ 'ਚ ਪਾ ਕੇ? ਪੁੱਤ ਇਹ ਕਰਨਾ ਹੀ ਪੈਣਾ ਵਾ, ਠੀਕ ਆ ਨਾ? ਤੇ ਲੋਕਾਂ ਦੀ ਕਿਹੜੀ ਗੱਲ ਆ, ਭੌਂਕ ਲੈਂਦੇ ਜਿਹੜੇ ਭੌਂਕਦੇ ਆ, ਸਾਨੂੰ ਨਹੀਂ ਪਰਵਾਹ ਕਿਸੇ ਦੀ ਵੀ, ਠੀਕ ਆ? ਆਪਣਾ ਟੱਬਰ ਸਹਿਮਤ ਹੋਣਾ ਚਾਹੀਦਾ ਵਾ, ਤੂੰ ਨਾ ਪਰਵਾਹ ਕਰੀਂ ਕਿਸੇ ਦੀ ਵੀ।
ਡੈਡੀ ਨੂੰ ਸਮਝਾਇਓ ਪਰ ਤੁਸੀਂ ਹੁਣ।
ਉਹ ਤੂੰ ਕਾਹਨੂੰ ਫਿਕਰ ਕਰਨੀ ਆ ਪੁੱਤ, ਅਸੀਂ ਸਾਰੇ ਤੇਰੇ ਨਾਲ ਆ, ਠੀਕ ਆ? ਚੱਲ ਮੈਂ ਚਾਹ ਬਣਾ ਕੇ ਲਿਆਵਾਂ, ਤੂੰ ਰੈਸਟ ਕਰ ਲਾ।
ਮੈਂ ਘੜੀ ਕੁ ਲੰਮੇ ਪੈ ਲੈਨੀ।
ਪੈ ਲਾ, ਪੈ ਲਾ, ਮੈਂ ਲਿਆਉਣੀ ਚਾਹ ਬਣਾ ਕੇ।
ਠੀਕ।
ਆ ਟੈਨਸ਼ਨ ਨਾ ਲਈਂ ਕਿਸੇ ਗੱਲ ਦੀ।
ਨਹੀਂ, ਮੈਂ ਕੋਲ ਤੁਹਾਡੇ ਹੁੰਦਿਆਂ ਥੋੜਾ ਟੈਨਸ਼ਨ ਲੈਣੀ ਮੈਂ।
ਹਾਂ।